ਅਰਸ਼ ਤੋਂ ਫ਼ਰਸ਼ ਤੇ ਕਿਵੇਂ ਆ ਗਿਆ ਦੂਹਲਾ ਪੰਥ ਸਾਡਾ? ਅਸੀਂ ਤਾਂ ਬੜੀਆਂ ਬੜੀਆਂ ਵੱਡੀਆਂ ਮੱਲਾਂ ਮਾਰੀਆਂ ਪੰਥ ਨੇ, ਪਰ ਇਹ ਖਾਲਸਾ ਰਾਜ ਕਰੇਗਾ, ਖਾਲਸਾ ਵੀ ਰੋਜ਼ਾਨਾ ਪੜ੍ਹਦਾ ਹੈ। ਪਰ ਪੜ੍ਹਨ ਤੋਂ ਬਾਅਦ ਆਹ ਸੁਣੋ ਵੀ ਉਹ ਕਿੱਥੇ ਆ ਗਏ ਨੇ।
ਠੀਕ ਹੈ ਜੀ।
ਸਹਿਯੋਗ ਕੀਤਾ ਜਾਵੇ, ਲੱਕੀ ਡਰਾ ਲਏ ਜਾਣ ਆਪਣੇ ਬੱਚਿਆਂ ਦੇ ਪਰਿਵਾਰ ਦੇ ਨਾਂ ਤੇ, ਨਾਲੇ ਤਾਂ ਲੱਖਾਂ ਦੇ ਇਨਾਮ ਹਾਸਲ ਕਰਨ ਤੇ ਨਾਲੇ ਗੁਰੂ ਘਰ ਦੀ ਸੇਵਾ ਦੇ ਵਿੱਚ ਹਿੱਸਾ ਪਾ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ।
ਹਾਂਜੀ। ਤੇ ਇੱਕ ਚੀਜ਼ ਹੋਰ ਦੱਸ ਦਈਏ ਜੀ, ਸੰਗਤ ਕਿਤੇ ਵੀ ਬੈਠੀ ਹੋਵੇ, ਹਰਿਆਣਾ, ਪੰਜਾਬ, ਰਾਜਸਥਾਨ, ਆਸਟ੍ਰੇਲੀਆ, ਕੈਨੇਡਾ, ਕਿਤੋਂ ਵੀ ਬੈਠੇ ਕੂਪਨ ਪਾ ਸਕਦੇ ਹੈ।
ਕਿਤੇ ਬੈਠੀ ਹੋਵੇ ਜੀ, ਬਾਕੀ ਜਿਹੜੇ ਇਹ ਤਿੰਨ ਵੱਡੇ ਇਨਾਮ ਹੈ, ਜੇ ਕਿਸੇ ਨੇ ਨਹੀਂ ਲੈਣਾ, ਉਹਨੂੰ ਨਗਦ ਰਾਸ਼ੀ 10% ਕੱਟ ਕੇ GST ਉਹ ਵੀ ਦਿੱਤੇ ਜਾ ਸਕਦੇ।
ਹਾਂਜੀ। ਠੀਕ ਹੈ ਜੀ। ਪਹਿਲੇ ਇਨਾਮ ਦੇ ਵਿੱਚ ਚਾਹੇ ਤਾਂ ਥਾਰ ਲੈ ਸਕਦੇ 4x2, ਚਾਹੇ ਸਕੋਰਪੀਓ ਗੱਡੀ ਲੈ ਸਕਦੇ ਆ ਤੇ ਚਾਹੇ ਟਰੈਕਟਰ ਲੈ ਸਕਦੇ।
ਹਾਂਜੀ, ਤਿੰਨਾਂ ਚੋਂ ਕੋਈ ਵੀ ਲੈ ਸਕਦੇ ਜੀ, ਨਹੀਂ ਲੈਣਾ ਤਾਂ ਰਾਸ਼ੀ ਵੀ ਲੈ ਸਕਦੇ, ਕੈਸ਼ ਵੀ ਲੈ ਸਕਦੇ।
ਠੀਕ ਹੈ ਜੀ। ਤੇ ਜੇ ਨਹੀਂ ਲੈਣਾ ਤਾਂ ਕੈਸ਼ ਵੀ ਲੈ ਸਕਦੇ ਆ ਨਾ ਜੀ। ਦੂਜੇ ਇਨਾਮ ਦੇ ਵਿੱਚ ਡੀਲੈਕਸ ਮੋਟਰਸਾਈਕਲ ਹੈ ਤੇ ਕੁੱਲ 111 ਇਨਾਮ ਮੇਨ ਜਿਹੜੀ ਦਾਨ ਪਾਤਰ ਸਕੀਮ ਹੈ ਉਹਦੇ ਵਿੱਚ ਨੇ, 11 ਇਨਾਮ ਛੋਟੇ ਜਿਹੜੇ ਦਾਨ ਮਿਨੀ ਡਰਾ ਹੈਗਾ ਉਹਦੇ ਵਿੱਚ ਨੇ ਤੇ ਸਪੈਸ਼ਲ ਡਰਾ ਦੇ।
ਹਾਂਜੀ।
ਦੇਖ ਲਓ ਭਰਾਵੋ, ਜਿਹੜੇ ਗੁਰੂ ਘਰਾਂ 'ਚ ਜਿੱਥੇ ਗੁਰੂਆਂ ਸਾਹਿਬਾਂ ਨੇ ਵੱਡੇ ਵੱਡੇ ਹਕੂਮਤਾਂ, ਰਾਜਾ ਮਹਾਰਾਜਿਆਂ ਨਾਲ ਟੱਕਰ ਲੈਣ ਲਈ ਫੌਜਾਂ ਸਾਜੀਆਂ, ਤੇ ਉੱਥੇ ਕਿੱਥੇ ਆ ਕੇ ਖੜ੍ਹ ਗਿਆ ਸਾਡਾ ਦੂਹਲਾ ਪੰਥ? ਲਾਟਰੀਆਂ 'ਤੇ, ਦੜੇ ਸੱਟੇ 'ਤੇ। ਕੋਈ ਜ਼ਰੂਰੀ ਨਹੀਂ ਵੀ ਗੁਰਦੁਆਰਾ ਬਣਾਉਣਾ, ਨਾ ਬਣਾਓ। ਗੁਰਦੁਆਰੇ ਤਾਂ ਇੰਨੇ ਬਣ ਚੁੱਕੇ ਆ, ਜਿਹਦੇ ਕਰਕੇ ਅੱਜ ਸਾਨੂੰ ਨਮੋਸ਼ੀ ਦੇਖਣੀ ਪੈ ਰਹੀ ਆ। ਗੁਰਦੁਆਰਾ ਨਾ ਬਣਾਓ ਭਰਾਵੋ, ਗੁਰਦੁਆਰਿਆਂ ਨਾਲ ਕੋਈ ਯਾਦਾਂ ਨਹੀਂ ਹੁੰਦੀਆਂ, ਬੰਦੇ ਦੀ ਕਰਨੀ ਦੇ ਨਾਲ ਯਾਦ ਬਣਨੀ ਹੈ। ਉਹਨਾਂ ਸ਼ਹੀਦਾਂ ਦੀ ਯਾਦ ਅਸੀਂ ਨਹੀਂ ਬਣਾ ਸਕਦੇ। ਜੇ ਅਸੀਂ ਅੱਜ ਕਹੀਏ ਵੀ ਸ਼ਹੀਦਾਂ ਦੀ ਯਾਦ ਸਾਡੇ ਕਰਕੇ ਬਣੇਗੀ ਜਾਂ ਸਾਡੇ, ਜੇ ਅਸੀਂ ਬਾਬਾ ਦੀਪ ਸਿੰਘ ਦੀ ਯਾਦ ਕਹੀਏ, ਅਸੀਂ ਕਿੱਥੇ ਬਣਾਉਂਦੇ ਹਾਂ? ਉਹਨਾਂ ਦੀ ਕੁਰਬਾਨੀ ਕਰਕੇ ਯਾਦ ਰਹਿਣੀ ਹੈ। ਸਾਡੀਆਂ ਬਿਲਡਿੰਗਾਂ ਕਰਕੇ ਉਹਨਾਂ ਦੀ ਕੋਈ ਯਾਦ ਨਹੀਂ ਹੈਗੀ। ਜੇ ਅਸੀਂ ਆਪਣੀ ਫਿਰ ਬਣਾ ਲਓ, ਜੇ ਬਿਲਡਿੰਗ ਨਾਲ ਹੀ ਯਾਦ ਬਣਦੀ ਹੋਵੇ, ਆਪਾਂ ਆਪਣੇ ਨਾਂ 'ਤੇ ਬਿਲਡਿੰਗ ਬਣਾ ਲਓ, ਦੇਖੋ ਯਾਦ ਤੁਹਾਡੀ ਬਣਦੀ ਹੈ ਕਿ ਨਹੀਂ ਬਣਦੀ। ਇਹ ਸਾਡੀ ਕਰਨੀ ਹੈ ਹਰ ਇਨਸਾਨ ਦੀ, ਚਾਹੇ ਬਾਬਾ ਦੀਪ ਸਿੰਘ ਹੈ, ਭਾਈ ਮਣੀ ਸਿੰਘ ਹੈ, ਬਾਬਾ ਜੀਵਨ ਸਿੰਘ ਹੈ, ਕੋਈ ਵੀ ਹੈ। ਇਤਿਹਾਸ ਜਿੰਨਾ ਆਪਾਂ ਪੜ੍ਹਦੇ ਸੁਣਦੇ ਹਾਂ, ਉਹਦੇ ਵਿੱਚ ਉਹਨਾਂ ਦੀ ਕਰਨੀ ਪ੍ਰਧਾਨ ਹੈ। ਉਹਨਾਂ ਦੀਆਂ ਯਾਦਾਂ ਉਹਨਾਂ ਦੀਆਂ ਕਰਨੀਆਂ ਕਰਕੇ ਹੈ, ਨਾ ਕਿ ਸਾਡੀਆਂ ਬਿਲਡਿੰਗਾਂ ਕਰਕੇ। ਇਹ ਦੜੇ ਸੱਟੇ ਦਾ ਕੰਮ ਕੌਣ ਬੰਦ ਕਰੂ? ਕੌਣ ਕਹੇ ਸਾਡਾ ਜਥੇਦਾਰ ਕਿੱਥੇ ਆ? ਉਹ ਤਾਂ ਚਾਪਲੂਸੀ ਜੁੱਤੀਆਂ ਹੋਰ ਪਾਸੇ ਝੜੀ ਜਾਂਦੇ ਆ। ਕੀ ਕਹੀਏ ਸਾਡੀ ਸ਼੍ਰੋਮਣੀ ਕਮੇਟੀ ਨੂੰ, ਕਿੱਥੇ ਮੈਂਬਰ ਮਰ ਗਏ, ਕਿੱਥੇ ਪ੍ਰਧਾਨ ਹੈ, ਕਿੱਥੇ ਕੈਬਨਿਟ ਦੇ ਵਿੱਚ ਬੁੱਧੂ ਘੁੱਗੂ ਬਣਾ ਲਏ, ਜਿਨ੍ਹਾਂ ਨੂੰ ਊੜਾ ਆੜਾ ਵੀ ਨਹੀਂ ਆਉਂਦਾ, ਉਹ ਸਾਡੀ ਸ਼੍ਰੋਮਣੀ ਕਮੇਟੀ ਗੁਰਦੁਆਰਿਆਂ ਦਾ ਪ੍ਰਬੰਧ ਸਾਂਭ ਰਹੇ ਆ, ਜਿਹੜੇ ਗੁਰੂ ਸਾਹਿਬ ਦੇ ਸਰੂਪ ਨੂੰ ਬੀੜਾਂ ਤੱਕ ਬੋਲ ਜਾਂਦੇ ਆ।